ਦਾ ਕੰਮ ਬੰਦ ਹੈ, ਸਾਰਾ ਬਾਜ਼ਾਰ ਕਮੇਟੀ ਦਫ਼ਤਰ 'ਚ ਹੀ ਰਹੂਗਾ। ਕਮੇਟੀ ਦਫ਼ਤਰ ਉਹਨਾਂ ਨੂੰ ਖਰਚਾ ਪਾਣੀ ਦਊਗਾ, ਰੋਟੀ ਪਾਣੀ ਉਹਨਾਂ ਦੀ ਕਮੇਟੀ ਦੀ ਰਹੂਗੀ। ਅਸੀਂ ਸਾਰੇ ਉੱਥੇ ਹੀ ਬੈਠ ਜਾਣਗੇ ਜਾ ਕੇ। ਸਾਡਾ ਕੰਮ ਤਾਂ ਬੰਦ ਕਰ ਸਾਰੇ ਬਾਜ਼ਾਰ ਬੰਦ ਕਰੋ ਵੇ। ਸਿਰਫ ਕਮੇਟੀ ਦਫ਼ਤਰ ਕਰ ਦੋ ਯਾਰ, ਸਾਰੇ ਬੰਦ ਕਰ ਦਿਓ। ਚਲੋ ਚੱਲੀਏ ਸਾਰੇ। ਬੰਦਾ ਕੋਈ ਵੀ ਕੰਮ ਨਹੀਂ ਕਰੂਗਾ ਬਈ। ਲਾਓ ਸ਼ਟਰ, ਹੈਲੋ, ਲਾਓ ਸ਼ਟਰ ਸਾਰੇ। ਚਲੋ ਜਿੰਦੇ ਲਾਓ, ਜਿੰਦੇ ਲਾਓ, ਲਾਓ ਜਿੰਦੇ ਲਾਓ ਯਾਰ।
ਆਰਾਮ ਨਾਲ, ਆਰਾਮ ਨਾਲ, ਇਹ ਹਲਕਾ ਹੈਗਾ, ਗਿਰਨਾ ਜਾਵੇ ਤੁਹਾਡੇ ਤੋਂ ਲੱਗ ਜਾਵੇ। ਬਸ ਬਸ ਬਸ।
ਹਰਦੀਪ ਕੁਮਾਰ।
ਕੀ ਕਾਰਨ ਹੈ ਜਿਹੜਾ ਇਹ ਪ੍ਰੋਟੈਸਟ ਕੀਤਾ ਹੈ?
ਮਿਊਨਿਸਪਲ ਕਮੇਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਜੀ। ਪਹਿਲਾਂ ਮਿਊਨਿਸਪਲ ਕਮੇਟੀ ਨੇ ਕਹਿ ਕੇ ਹੀ ਸਾਡੇ ਤੋਂ ਇਹ ਤਰਪਾਲਾਂ ਲਗਵਾਈਆਂ ਸੀ ਵੀ ਪੱਕੀ ਤਰਪਾਲ ਹਟਾ ਦਿਓ ਤੇ ਫੋਲਡਿੰਗ ਵਾਲੀ ਤਰਪਾਲ ਲਗਾਓ। ਅੱਜ ਉਹੀ ਤਰਪਾਲਾਂ ਮਿਊਨਿਸਪਲ ਕਮੇਟੀ ਵੱਲੋਂ ਤੋੜੀਆਂ ਜਾ ਰਹੀਆਂ ਨੇ। ਸਭ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ, ਕਹਿ ਰਹੇ ਚਾਹੇ ਦੁਕਾਨਾਂ ਬੰਦ ਕਰੋ, ਪਰ ਇੱਥੇ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਨਾਲ ਸਾਰਿਆਂ ਨਾਲ।
ਤੇ ਹੁਣ ਕਹਿੰਦੇ ਕੀ ਨੇ?
ਇਹ ਤਾਂ ਕਹਿੰਦੇ ਦੁਕਾਨਾਂ ਬੰਦ ਕਰਕੇ ਬਸ ਚਲੇ ਜਾਓ ਇੱਥੋਂ, ਸਾਰੇ ਆਪਣੇ ਘਰਾਂ ਨੂੰ ਚਲੇ ਜਾਓ।
ਤੇ ਹੁਣ ਤੁਸੀਂ ਜਿਹੜਾ ਜੀਟੀ ਰੋਡ ਜਾਮ ਕੀਤਾ ਹੈ, ਇਹਦੇ ਬਾਰੇ ਕੀ ਕਹੋਗੇ?
ਸਾਡੀ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਵੀ ਅਸੀਂ ਕੋਈ ਗੈਰ ਕਾਨੂੰਨੀ ਧੰਦੇ ਨਹੀਂ ਕਰਦੇ, ਅਸੀਂ ਆਪਣਾ ਕਾਰੋਬਾਰ ਕਰਕੇ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਹਾਂ, ਠੀਕ ਹੈ।
ਤੇ ਹੁਣ ਕੀ ਨਗਰ- ਨਗਰ ਕੌਂਸਲ ਤਹਿ ਬਜ਼ਾਰੀ ਟੀਮ ਆਈ ਹੈ?
ਜੀਟੀ ਰੋਡ ਤੇ ਵੀ
ਬਾਜ਼ਾਰਾਂ ਦੇ ਕਿਹੜਾ ਗੱਡੀਆਂ ਗੁੱਡੀਆਂ ਚੱਲਦੀਆਂ ਨੇ?
ਕੋਈ ਸਾਡੇ ਕੋਈ ਹਾਈਵੇ ਥੋੜੀ ਚੱਲਦਾ ਹੀ ਜਿਹੜਾ ਉੱਥੇ ਸਾਨੂੰ ਇੰਨਾ ਜ਼ਿਆਦਾ ਸਮਾਨ ਚੁਕਾਇਆ ਜਾ ਰਿਹਾ ਔਰ ਸਾਨੂੰ ਇੰਨਾ ਤੰਗ ਕੀਤਾ ਜਾ ਰਿਹਾ।
ਕਦ ਤੱਕ ਤੁਹਾਡਾ ਪ੍ਰੋਟੈਸਟ
ਜਦ ਤੱਕ ਸਾਡੇ ਲਈ ਇਹ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਂਦਾ ਜੀ।
ਮੇਰਾ ਨਾਮ ਹਰਪ੍ਰੀਤ ਕੁਮਾਰ ਹੈ ਵੀਰ ਜੀ।
ਕੀ ਕਾਰਨ ਜਿਹੜਾ ਪ੍ਰੋਟੈਸਟ?
ਕਾਰਨ ਵੀਰ ਜੀ ਇਹੀ ਹੈ, ਦੁਕਾਨਦਾਰ ਜਿਹੜੇ ਨੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਬਾਜ਼ਾਰਾਂ 'ਚ ਬੈਠੇ ਆ, ਆਪਣਾ ਰੋਜ਼ਗਾਰ ਕਰਦੇ ਆ। ਗਰੀਬ ਬੰਦੇ ਨੇ, ਕੋਈ ਚੱਪਲਾਂ ਦੀ ਦੁਕਾਨ ਹੈ, ਕੋਈ ਕੱਪੜਿਆਂ ਦੀ ਦੁਕਾਨ ਹੈ। ਇਹਨਾਂ ਕੋਲ ਦੋ ਦੋ ਤਿੰਨ ਤਿੰਨ ਮੁਲਾਜ਼ਮ ਵੀ ਕੰਮ ਕਰਦੇ ਨੇ। ਜਿਹੜੇ ਬਾਜ਼ਾਰ 'ਚ ਇਹ ਨਗਰ ਕੌਂਸਲ ਵਾਲੇ ਅੱਜ ਆਏ ਨੇ, ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਇਕੱਠੇ ਹੋ ਕੇ ਬਿਨਾਂ ਨੋਟਿਸ ਦਿੱਤੇ, ਬਿਨਾਂ ਪ੍ਰਸ਼ਾਸਨ ਦੇ ਕਹੇ ਕੁਝ, ਇਹਨਾਂ ਦੇ ਬੋਰਡ, ਇਹਨਾਂ ਦੀ ਰੇਹੜੀਆਂ, ਚੱਪਲਾਂ ਵਾਲਿਆਂ ਦੇ ਕਿਸੇ ਦਾ ਸਮਾਨ, ਕਿਸੇ ਦੇ ਬੈਗ ਚੱਕ ਕੇ ਲੈ ਗਏ।
ਔਰ ਭੰਨ ਤੋੜ ਕੀਤੀ ਜਾ ਰਹੀ ਹੈ ਜੀ ਸਮਾਨ
ਜਦ ਕਿ ਜਦ ਕਿ ਇਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਸੀਗਾ ਵੀ ਹਾਂਜੀ ਵੀਰ ਜੀ, ਤੁਸੀਂ ਰਸਤਾ ਖਾਲੀ ਕਰ ਦਿਓ, ਵੀ ਬਾਜ਼ਾਰ 'ਚ ਲੰਘਣਾ ਔਖਾ ਹੈ। ਹੁਣ ਵੀਰ ਜੀ ਉਹਨਾਂ ਦਾ ਕਿਸੇ ਦਾ ਅੱਗ ਦਾ ਕੰਮ ਹੈ, ਕਿਸੇ ਦਾ, ਉਹ ਦੁਕਾਨਦਾਰ ਭੱਠੀ ਅੱਗ ਅੰਦਰ ਕਿਵੇਂ ਲਾਵੇ? ਜਿਹੜੇ ਪੱਚੀ ਪੱਚੀ ਸਾਲਾਂ ਤੋਂ ਬੈਠੇ, ਕਦੇ ਕਿਸੇ ਸਰਕਾਰ ਨੇ ਤੰਗ ਨਹੀਂ ਕਰਿਆ ਆ ਕੇ, ਪਰ ਜਿਹੜੀ ਹੁਣ ਸਰਕਾਰ ਆਈ ਹੈ, ਨਗਰ ਕੌਂਸਲ ਦੇ ਜਿਹੜੇ ਮੈਡਮ ਪਰਮਜੀਤ ਕੌਰ ਹੈ, ਇਹ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ।
ਇਹ ਇਸ ਸਰਕਾਰ 'ਚ ਤੰਗ ਹੋ ਰਹੇ ਆ ਔਰ ਇਹ
ਸਾਡਾ ਹੱਥ ਸਾਡਾ ਹੱਥ ਜੋੜ ਕੇ ਬੇਨਤੀ ਮੈਡਮ ਨੂੰ ਵੀ ਬੈਠ ਕੇ ਦੁਕਾਨਦਾਰਾਂ ਨਾਲ ਗੱਲ ਕਰਨ, ਵੀ ਇੰਨਾ ਧੱਕਾਸ਼ਾਹੀ ਨਾ ਕਰਨ।
ਪਰਚਾ ਕਰਾਉਣ ਦੀ ਵੀ ਧਮਕੀ ਦੇ ਰਹੀ ਹੈ ਕਿ ਤੁਹਾਡੇ ਤੇ ਪਰਚਾ ਕਰਾਵਾਂਗੇ।
ਉਹ ਕਹਿੰਦੇ ਵੀ ਅਸੀਂ ਅਨਾਉਂਸਮੈਂਟ ਕਰਵਾਈ ਸੀ।
ਵੀ ਲੌਸਮੈਂਟ ਬੇਸ਼ੱਕ ਕਰਾਈ ਹੈ ਜੀ, ਪਰ ਐ ਵੀ ਬਾਜ਼ਾਰ ਤਾਂ ਪਹਿਲਾਂ ਹੀ ਥੋੜਾ, ਜਗ੍ਹਾ ਪਹਿਲਾਂ ਹੀ ਘੱਟ ਹੈ। ਕਹਿਣ ਦਾ ਮਤਲਬ ਇਹ ਹੈ ਵੀ ਬਾਜ਼ਾਰ 'ਚ ਜਿਹੜੀ ਸਮੱਸਿਆ ਹੈ, ਮੇਨ ਜੀਟੀ ਰੋਡ ਤੇ ਆਪਣਾ ਹੱਲ ਕਰਾਉਣ। ਰਾ- ਜਾਮ ਤਾਂ ਮੇਨ ਜੀਟੀ ਰੋਡ ਤੇ ਲੱਗਦਾ ਹੈ, ਵੀ ਪਾਰਕਿੰਗ ਦੀ ਸਮੱਸਿਆ ਬਣਾਉਣ ਕੋਈ ਸ਼ਹਿਰ 'ਚ ਕੋਈ ਉਹ ਕਰ। ਹੁਣ ਥਾਂ ਥਾਂ ਦੁਕਾਨਾਂ ਦੇ ਅੱਗੇ ਵੀ ਬੂਟੇ ਲਾਤੇ, ਗਾਹਕ ਕਿੱਥੋਂ ਆਵੇ? ਅਗਲਾ ਰੋਜੀ ਰੋਟੀ ਕਿੱਥੋਂ ਕਮਾਵੇ? ਮਹਿੰਗਾਈ ਦਾ ਟਾਈਮ ਹੈ ਜੀ। ਦੁਕਾਨਦਾਰਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਸਾਂ ਆਪਾਂ ਐਮਐਲਏ ਦੀ ਵੀ ਇੱਥੇ ਨੂੰ ਕਹਿਣਾ ਚਾਹੁੰਦੇ ਹਾਂ ਵੀ ਬੈਠ ਕੇ ਮਸਲੇ ਦਾ ਹੱਲ ਕੀਤਾ ਜਾਵੇ। ਜਿਹੜੀ ਇਹ ਧੱਕਾਸ਼ਾਹੀ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ, ਇਹਨੂੰ ਬੰਦ ਕੀਤਾ ਜਾਵੇ।
ਤਰੁਣ ਕੁਮਾਰ।
ਤੇ ਕੀ ਕਾਰਨ ਜਿਹੜਾ ਪ੍ਰੋਟੈਸਟ ਕਰ?
ਬਸ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ, ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ।
ਕੀ ਕਹਿੰਦੇ ਨੇ?
ਪੰਜਾਹ ਪੰਜਾਹ ਸਾਲਾਂ ਤੋਂ ਅਸੀਂ ਬੈਠੇ ਹਾਂ। ਕਹਿੰਦੇ ਆ ਬਾਦਰੇ ਥੱਲੇ, ਕਮੇਟੀ ਕਹਿੰਦੀ ਆ ਅਲਾਊਡ ਆ, ਤੁਸੀਂ ਵਰਤ ਸਕਦੇ ਹੋ ਜਗ੍ਹਾ। ਇਹ ਕਹਿੰਦੇ ਅਸੀਂ ਬਾਦਰੇ ਥੱਲੇ ਵੀ ਨਹੀਂ ਵਰਤਣੀ, ਦੁਕਾਨਾਂ ਬੰਦ ਕਰਾਈ ਜਾਂਦੇ ਆ।
ਤੇ ਕਿੰਨੀ ਦੇਰ
ਅਸੀਂ ਗਰੀਬ ਕਿੱਥੇ ਜਾਈਏ? ਦੁਕਾਨਾਂ ਬੰਦ ਨੇ ਸਾਡੀਆਂ, ਹੁਣ ਸਾਰੀ ਮਾਰਕੀਟ ਬੰਦ ਬੰਦ ਕਰਾਤੀ।
ਤੇ ਇਲੀਗਲ ਇਨਕਰੋਚਮੈਂਟ ਹਟਾ ਰਹੇ ਜਾਂ ਕੁਝ ਹੋਰ ਵੀ ਕਰ ਰਹੇ ਨੇ?
ਫਰੋਚ ਮੈਂ ਹਟਾ ਰਹੇ ਨੇ, ਕਹਿੰਦੇ ਰੋਡ ਸਾਫ਼ ਕਰਨਾ ਕਰੋ, ਸਮਾਨ ਹਟਾਓ। ਦੁਕਾਨਾਂ ਨੂੰ ਕੰਮ ਤਾਂ ਕਰਨ ਤੋਂ ਬਾਦਰੇ ਥੱਲੇ ਬੈਠੇ ਆ, ਉਹ ਵੀ ਨਹੀਂ ਕੰਮ ਕਰਨ ਦੇਣਾ ਕਹਿੰਦੇ।
ਵੱਡੇ ਵੱਡੇ ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਭਾ ਆਪਣਾ ਪੱਪੂ ਰਾਮ ਹੈ ਜੀ।
ਤੇ ਕੀ ਕਾਰਨ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਕਾਰਨ ਕੀ, ਰੋਜ਼ ਆਉਂਦੇ ਆ ਜੀ, ਆਪਣਾ ਆਹ ਸਮਾਨ ਚੱਕੋ ਪਿੱਛੇ, ਰੋਜ਼ ਮਾਲ ਖਰਾਬ ਹੁੰਦਾ। ਦੁਕਾਨਦਾਰੀ ਇਹ ਜਿਵੇਂ ਜ਼ੀਰੋ ਹੋ ਗਈ ਹੈ। ਇੰਨੇ ਦੁਖੀ ਹੋ ਕੇ ਤੇ ਮਾਲ ਸਵੇਰੇ ਬਣਾਈਦਾ, ਸ਼ਾਮੀ ਸਿੱਟਣਾ ਪੈਂਦਾ ਲਿਆ ਕੇ।
ਕਿਸ ਚੀਜ਼ ਦਾ ਕੰਮ ਕਰਦੇ ਹੋ?
ਮੇਰੇ ਅੱਜ ਆਪਣਾ ਜੈਮਾ ਮੈਂ ਮਿਲਕ ਦੀ ਇੱਕ ਦੁਕਾਨ ਹੈ, ਸ਼ੋਪ ਹੈ ਜੀ।
ਤਾਂ ਫਿਰ ਕੀ ਕਹਿੰਦੇ ਨੇ?
ਕੋਈ ਕਹਿਣਾ ਕੀ ਹੈ, ਬਸ ਪਿੱਛੇ ਕਰੋ, ਪਿੱਛੇ ਕਰੋ।
ਤੇ ਉਹ ਕਹਿੰਦੇ
ਆ ਆ ਸਵੇਰੇ ਮਾਲ ਬਣਾਈਦਾ, ਸਾਹਮਣੇ ਆਪਣਾ ਸਿੱਟਣਾ ਪੈਂਦਾ ਲਿਆ ਕੇ।
ਉਹ ਤਾਂ ਕਹਿੰਦੇ ਵੀ ਅਸੀਂ ਇਲੀਗਲ ਇਨਕਰੋਚਮੈਂਟ ਹਟਾ ਰਹੇ ਹਾਂ।
ਨਹੀਂ, ਦੇਖੋ ਸੀ ਅਸੀਂ ਅਸੀਂ ਪਹਿਲੇ ਹੀ ਪਿੱਛੇ ਬੈਠੇ ਹਾਂ, ਉਹਨੂੰ ਹੋਰ ਪਿੱਛੇ ਕਰੋ ਔਰ ਅੰਦਰ ਵੜ ਜਾਈਏ।
ਤੇ ਤੁਹਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਕਿ ਧਨਾੜਾ ਤੇ ਕਾਰਵਾਈ ਹੋ ਰਹੀ ਹੈ?
ਕਾਰਵਾਈ ਹੁਣ ਦੇਖੋਗੇ, ਹੁਣ ਸਾਡੇ ਤੇ ਹੋ ਰਹੀ ਹੈ, ਕਿਹਦੇ ਹੋ ਰਹੀ ਹੈ, ਬਾਅਦ ਚ ਪਤਾ ਲੱਗੂ ਜੀ।
ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਹੀ ਹੈ, ਜਿੱਥੇ ਅਸੀਂ ਬੈਠੇ ਹਾਂ, ਅਸੀਂ ਕਿਹੜਾ ਨ- ਨ- ਨਜਾਇਜ਼ ਬੈਠੇ ਹਾਂ। ਜਿਹੜਾ ਸਾਡਾ ਹੈਗਾ ਉਹ ਸਾਨੂੰ ਮਿਲਣਾ ਚਾਹੀਦਾ। ਕੋਈ ਅਸੀਂ ਬਾਹਰ ਲਾਈਏ ਫੇਰ ਦੁਕਾਨ ਦੇ ਬਿਲਕੁਲ ਤਿੰਨ ਤਿੰਨ ਫੁੱਟ ਦੇ ਵੀ ਜਗ੍ਹਾ ਮਿਲਣੀ ਚਾਹੀਦੀ। ਕੋਈ ਕੋਈ ਜ਼ਿਆਦਾ ਨਹੀਂ, ਸਿਰਫ ਤਿੰਨ ਚਾਰ ਫੁੱਟ ਹੈ। ਦੇਖੋ ਜਰਾ ਤੁਸੀਂ ਆ ਕੇ ਉਹ ਦੇਖੋ ਵੀ ਆਹ ਕਿੰਨੀਆਂ ਵਿੱਚ ਚਾਰ ਫੁੱਟ ਹੈ, ਤਿੰਨ ਫੁੱਟ ਹੈ। ਉਹ ਪਹਿਲੀ ਫੁੱਟ ਬਾਅਦ ਚ ਬਣਿਆ ਜੀ, ਉਹਦੇ ਉੱਤੇ ਉਸ ਤੋਂ ਪਿੱਛੇ ਅਸੀਂ ਬੈਠੇ ਹਾਂ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।